ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਜਾ ਰਹੇ ਹਾਂ ਅੱਜ ਅਖੰਡ ਪਾਠ ਤੇ ਪਿੰਡ ਲੌਂਗੋਵਾਲ। ਸਾਡੀ ਭੂਆ ਦੇ ਮੁੰਡੇ ਨੇ ਛਟੀ ਕਰਵਾਈ ਹੈਗੀ ਤੇ ਦੇ ਮੁੰਡੇ ਨੇ ਕਰਵਾਈ ਹੈਗੀ ਆਪਣੇ ਮੁੰਡੇ ਦੀ ਛਟੀ। ਆ ਮੇਰੀ ਗੁੜੀਆ ਨਿਊਜ਼ੀਲੈਂਡ ਮਿਸ ਕਰ ਰਹੀ ਹੈਗੀ। ਬੱਚਿਆਂ ਨੂੰ ਆਪਾਂ ਭੇਜ ਤਾਂ ਦਿੰਨੇ ਆਗੇ, ਵੈਸੇ ਫਿਰ ਜਦੋਂ ਪ੍ਰੋਗਰਾਮ ਤੇ ਜਾਂਦੇ ਆ ਹਨਾ ਕੱਲੇ ਕੱਲੇ, ਫਿਰ ਦੁੱਖ ਜਿਹਾ ਤਾਂ ਹੁੰਦਾ, ਕਾਲਜੇ ਨੂੰ ਖੋਜ ਹੀ ਤਾਂ ਬਹੁਤ ਜ਼ਿਆਦਾ ਪੈਂਦੀ ਹੈਗੀ। ਫਿਰ ਬਣਦਾ ਨਹੀਂ ਹੁਣ ਕੁਛ, ਬੱਚਿਆਂ ਦਾ ਭਵਿੱਖ ਬਣਾਉਣਾਗਾ ਆਪਾਂ ਨੇ ਹਨਾ, ਕੁਛ ਨਾ ਕੁਛ ਕਰਨਾਗਾ। ਤੇ ਚੱਲਿਆਂਗੇ ਹੁਣ ਆਪਾਂ ਅੱਗੇ। ਆ ਗਏ ਸਾਡੇ ਫੌਜੀ ਸਾਹਿਬ।
ਇਹ ਤਾਂ ਉਹਨੂੰ ਖੋਲਣਾ ਪਊ ਨਾ।
ਤੇ ਇੱਧਰ ਆਪਣੀ ਆ ਗਈ ਮਾਰਕੀਟ, ਇੱਕ ਗੱਡੀ ਆਪਣੀ ਆ ਤਿਆਰ ਖੜੀ ਹੈਗੀ। ਆਪਣੀਆਂ ਦੋ ਤਿੰਨ ਫੈਮਲੀਆਂ ਨੇ ਜਾਣਾਗਾ ਤੇ ਆਪਣੀ ਗੱਡੀ ਇੱਕ ਆ ਰਹੀ ਹੈਗੀ।
ਓਕੇ ਓਕੇ
ਸਾਡੀ ਇੱਕ ਗੱਡੀ ਚੱਲੀ ਹੈਗੀ ਮੂਹਰੇ, ਮੈਂ ਇਹਨਾਂ ਨਾਲ ਜਾ ਨਹੀਂ ਰਹੀ ਅੱਜ। ਮੈਂ ਜਾਊਂਗੀ ਮੇਰੇ ਜੇ ਫੌਜੀ ਨਾਲ, ਜੈ ਮੇਰੀ ਜਠਾਣੀ ਨਾਲ।
ਲਾੜ ਲਾਏ।
ਹੋਰ ਲਓ ਜੀ, ਆਪਣੀ ਇੱਕ ਗੱਡੀ ਚੱਲ ਪਈ, ਉਹ ਦੂਜੀ ਗੱਡੀ ਆਪਣੀ ਆ ਖੜੀ। ਲੋ ਜੀ, ਆਪਾਂ ਪਹੁੰਚ ਗਏ ਲੌਂਗੋਵਾਲ। ਦੋ ਗੱਡੀਆਂ ਆਣੀਆਂ ਸੀ, ਫਿਰ ਇੱਕੋ ਹੀ ਆਈ ਹੈਗੀ। ਪਰਸ ਚੱਕ ਲਈ?
ਨਹੀਂ, ਮੈਂ ਤਾਂ ਲਿਫਾਫੇ ਚ ਪਾ ਕੇ ਲਿਆਉਣਾ ਭੁੱਲ ਗਈ।
ਕਿਉਂ ਪਰਸ ਚੱਕਿਆ ਕਦੋਂ? ਇਹ ਲਫਾਫੇ ਜੀ ਪਾਉਣਾ।
ਨਾ ਨਾ।
ਆਈ ਪਾਵਾਂਗੇ।
ਪਰਸ ਨਹੀਂ ਅਸੀਂ ਚੱਕਦੇ,
ਇਹ ਤਾਂ ਗਲਤ ਗੱਲ ਆ ਬਈ, ਪਰਸ ਜੇ ਚੱਕਿਆ ਤਾਂ ਦਿਖਾਓ, ਮਤਲਬ ਦੇਖਣਾ ਚਾਹੀਦਾ ਪਰਸ।
ਲੋ ਜੀ, ਆਪਾਂ ਚੱਲੇ ਆਂਗੇ ਭੋਗ ਤੇ।
ਹਾਂ, ਵਿੱਕੀ ਲੌਂਗੋਵਾਲੀਆ।
ਵਿੱਕੀ ਲੌਂਗੋਵਾਲੇ ਮੁੰਡੇ ਦਾ।
ਇੱਥੇ ਮੇਰੇ ਮਿੱਤਰ ਦਾ ਘਰ ਹੈ। ਦਮਨ।
ਜਾਂ ਤਾਂ ਫੋਨ ਕਰ ਲਓ। ਇਹੀ ਤਾਂ ਨਹੀਂ।
ਬਾਈ ਉਰੇ ਦਮਨ ਦਾ ਕਿਹੜਾ ਘਰ ਹੈ ਦਮਨ ਦਾ? ਅੱਛਾ, ਓਕੇ ਓਕੇ।
ਇੱਕ ਹੋਰ ਮੋੜ ਆ, ਦੋ ਮੋੜ ਆ।
ਚ ਕਹਿ ਰਹੀ ਸੀ, ਇਹ ਗਲੀਆਂ ਚ ਤਾਂ ਮੈਂ ਕਦੇ ਦੇਖਿਆ ਆਈ ਨਹੀਂ ਇੱਧਰਲੀ ਸਾਈਡ ਤੱਕ ਗੱਡੀ। ਆ ਹੁਣ ਇੱਥੋਂ ਜੇ ਗੱਡੀ ਆ ਗਈ
ਆਹ ਦੇਖ ਲੈ, ਉਹ ਦੱਸ ਕਿਵੇਂ ਪਹਿਲਾਂ ਤਾਂ ਮੁੜ ਜਾਂਦੀ ਸੀ।
ਇੱਥੋਂ ਕਿਵੇਂ ਮੋੜੂਗੀ?
ਉਰੋਂ ਤਾਂ ਮੁੜ ਜੂ, ਹੁਣ ਤਾਂ ਅੱਗੋਂ ਉਹਦੇ ਵਿੱਕੀ ਦੇ ਘਰ ਕੋਲੋਂ ਮੁੜਨੀ ਔਖੀ ਆ ਗੱਡੀ।
ਆ ਦੇਖੋ,
ਉਹਨਾਂ ਦਾ
ਆ ਜਾਣਗੇ, ਆ ਜਾਪੀ ਤਾਂ ਕੱਲੀ ਆਈਆਂ। ਓਹੋ, ਇਹ ਕੀ ਕਰੀ ਜਾ ਰਹੇ ਹੋ?
ਉਹ ਕਿਵੇਂ ਵੀ ਮਿੱਤਰ, ਇਹ ਆ ਬਾਈ ਸਾਡਾ ਰਿਸ਼ਤੇਦਾਰ। ਹੋਰ ਠੀਕ ਠਾਕ? ਹਾਂਜੀ ਹਾਂਜੀ, ਮਿਲਦੇ ਆ, ਆ ਜਾ।
ਆਹ ਕਿੰਨੀਆਂ ਸੋਹਣੀਆਂ ਪਾਥੀਆਂ ਪਈਆਂ।
ਐ ਲੈ ਲਓ ਸਾਲ।
ਨਹੀਂ ਆਏ ਤੇਰਾ ਤਾਂ ਸਟਾਲ ਆ, ਤੇਰਾ ਸਟਾਲ ਆ ਬਈ ਸਾਡਾ।
ਮੰਦੜੀਆਂ ਨਾਨਕ ਸੇ ਉਬਰੇ ਜਿਨਾ ਭਾਗ ਵਸਾਏ।
ਤੇਰਾ ਸਟਾਲ।
ਸੁਤੜਾ ਸੁਖੀ ਸਵਾਨਾ ਜੋ ਰਚੇ ਤੇ ਆਪਣਾ ਪ੍ਰੇਮ ਵਿਜੋੜਾ ਘੜੀ ਜਿਉ
ਆ ਕੀ ਹੋ ਗਿਆ? ਇਹ ਕੀ ਹੋ ਰਿਹਾ? ਉਹਨਾਂ ਨੂੰ ਤਾਂ ਆ ਜਾਣ ਦੋ, ਉਹਦਾ ਗੱਡੀ ਛੱਡ ਉਹਨਾਂ ਨੂੰ ਤਾਂ ਆ ਜਾਣ ਦੋ ਮਾੜਾ
ਆ ਵੀ ਪਾਥੀਆਂ ਪੱਥੀਆਂ ਨੇ ਤੁਸੀਂ ਕਦੇ? ਤੁਸੀਂ ਕਦੇ ਪਾਥੀਆਂ ਪੱਥੀਆਂ ਨੇ?
ਮਾੜਾ।
ਤੁਸੀਂ ਪਾਥੀਆਂ ਪੱਥੀਆਂ ਨੇ ਕਦੇ?
ਪਹਿਲੇ ਪੱਥੀਆਂ ਸੀ, ਹੁਣ ਨਹੀਂ ਪੱਥੀਆਂ ਜਾਂਦੀਆਂ।
ਨਾਨਕ ਦੇ ਚਰਨ
ਕਿਉਂ, ਤੈਨੂੰ ਤਾਂ ਸਹੁਰੇ ਆ ਕੇ ਵੀ ਪੱਥੀਆਂ ਨੇ ਭੈਣੇ।
ਆਹ ਅਸੀਂ ਕਹਿੰਦੇ ਆ ਵੀ ਪਹਿਲੇ ਪੱਥੀਆਂ ਨੇ, ਹੁਣ ਨਹੀਂ ਪੱਥੀਆਂ ਜਾਂਦੀਆਂ।
ਕਿਉਂ ਹੁਣ ਕਿਉਂ ਨਹੀਂ ਪੱਥੀਆਂ ਜਾਂਦੀਆਂ?
ਹੁਣ ਬਾਂਹ ਦੁਖਦੀ ਐ।
ਅੱਛਾ।
ਸਰਵਾਈਕਲ।
ਪੈਰ ਮੈਂ ਕਿਹਾ ਪੈਰ ਠਰਨਗੇ।
ਮੈਂ ਜਰਾਬਾਂ ਉਹਦੇ ਚ ਪਈਆਂ ਨੇ ਮੇਰੀਆਂ।
ਉਹ ਆ ਗਏ ਭਾਈ ਸਾਹਿਬ।
ਤੁਸੀਂ ਰੁਮਾਲ ਸੁਰਖੀ ਵੀ ਬੰਨ ਲਓ ਹੁਣ।
ਮੈਂ ਤਾਂ ਉੱਤੇ ਜਾ ਕੇ ਬੰਨੂ।
ਦੁਖੈ ਬਾਰੇ ਨਾਨਕਾ ਸੋ ਸਿਮਰੈ ਸਿਰਜਣਹਾਰ।
ਕਿੰਨੇ ਪੈਸੇ ਚੜਾਏ?
ਮੰਜੀ ਕੋਟ ਕਵਾਟੜੀ ਮੋਦ ਸਦਾਇ।
20 ਰੁਪਏ।
ਅਸੀਂ ਤਾਂ ਇੰਨੀਆਂ ਚੜਾਵਾਂਗੇ, ਅਸੀਂ ਨੀ ਚੜਾਉਂਦੇ ਕਦੇ।
ਬੁੱਝੇ ਬਾਮੀ ਨਾਨਕਾ ਵਹਿੰਦੜ ਜਾਏ।
ਨਹੀਂ ਯਾਰ, ਬਾਬਾ ਜੀ ਨੂੰ ਤਾਂ ਉਹਦਾ ਜਦੋਂ ਦਿੰਦਾ ਦੇਖੋ ਆਪਾਂ ਨੂੰ ਲੁਕਮਾ ਦਿੰਦਾ ਹੈ।
ਜਟੜੀ
ਆਪਾਂ
ਹਾਂ ਹਾਂ,
ਬਾਜ਼ਾਰ
ਦਿਖਾਉਂਦੇ ਆ।
ਆਪਾਂ ਦਿਖਾਉਨੇ ਆ, ਆਪਾਂ ਦਿਖਾਉਨੇ ਆ।
ਮੈਂ ਨਾ ਮੈਂ ਜਦੋਂ ਕੱਲ ਜਦੋਂ ਮੈਂ ਆਇਆ ਸੀ ਨਾ, ਇੱਕ ਲੇਡੀਜ਼ ਆਈ, ਉਹਨੇ ਨਾ 10 ਦਾ ਨੋਟ ਐਂ ਸਿੱਟਿਆ ਐ।
ਸਤਵ
ਅੱਛਾ, ਕਿੰਨਾ ਬੁਰਾ ਲੱਗਦਾ ਫਿਰ ਹਨਾ।
ਹਾਂ, ਮੈਨੂੰ ਬੜਾ ਦੁੱਖ ਹੋਇਆ। ਹੋਰ ਮੈਨੂੰ ਵਧੀਆ ਨਹੀਂ ਲੱਗਿਆ।
ਦੁਆਰ।
ਪੈਸੇ ਖੁੱਲੇ ਗਏ।
ਨਾਨਕ ਹਰ ਬਿਸਰਾਏ ਕੈ ਪਾਉਂਦੀ ਨਰਕ ਅੰਧਿਆਰ। ਮਾਇਆ ਮਨਹੁ ਨ ਵਿਸਰੈ ਮੰਗੈ ਦਮ।
ਆਈ ਨਹੀਂ, ਅਸ ਤਾਂ ਆਪ ਹੁੰਦੇ ਆਏ।
ਸੋ ਪ੍ਰਭ ਚਿਤ ਨ ਆਵਈ ਨਾਨਕ ਨਹੀਂ ਕਰਮ।
ਕੀ ਹੋ ਗਿਆ?
ਤਿਚਰ ਮੂਲ ਨਾ ਤੁੜੀਂਦੋ ਜਿਚਰ
ਪਹੁੰਚ ਗਏ ਆਪਾਂ।
ਹੋਰ
ਆਪ ਕਿਰਪਾਲ। ਸਭ ਜਗ ਉਠ ਬਾਬਾ ਨਾਨਕਾ ਖਾਏ ਕਰ ਜਤਨ ਮਾਲ।
ਲੈ ਲਿਆ ਉਧਰ ਚੱਲੀ ਜਾਂ ਕਿੱਧਰ?
ਅੰਬ ਸੰਗੜੇ ਜੇ ਲਹਾ ਜਿਨਾ ਸਾਵੀ ਤੋਲ ਸਾਹੋ।
ਇੱਧਰ ਹੀ ਚੱਲਾਂਗੇ ਆਪਾਂ।
ਇਕ ਓੰਕਾਰ ਸਤਿਗੁਰ ਪ੍ਰਸਾਦ। ਬਿਰਦ ਭਇਓ ਸੂਝੈ ਨਹੀਂ।
ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ
ਇਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ
ਜਿਨੀ ਆਪਣੀ ਕਰ
ਮੈਂ ਕਛ
ਹਰਨ ਹਰ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ
ਸਦਾ ਵਸਤ ਤੁਮ ਸਾਥ।
ਤਨ ਤਨ ਜੇ ਤੋ ਕੋ ਦਿਓ
ਓ ਤਾਂ ਸਿਉ ਨ ਦੀਨ।
ਕਹੋ ਨਾਨਕ ਨਰ ਬਾਵਰੇ
ਆਪ ਕਿਉ ਡੋਲਤ ਦੀਨ।
ਤਨ ਤਨ ਸੰਪੈ ਸੁਖ
ਦਿਓ ਅਰਜਨੀ ਕੇ ਧਾਮ।
ਕਹੋ ਨਾਨਕ ਸੁਨ
ਰੇ ਮਨਾ ਸਿਮਰਤ ਰਾਮ।
ਸਭ ਸੁਖ ਦਾਤਾ
ਰਾਮ ਹੈ, ਦੂਸਰ ਨਾਹਿ ਕੋਏ।
ਕਹੋ ਨਾਨਕ ਸੁਨ
ਰੇ ਮਨਾ ਸਿਮਰਤ ਹੋਏ।
ਤੇ ਸਿਮਰਤ ਗਤ ਜਿਹ ਸਿਮਰਤ ਗਤ
ਪਾਈਐ, ਤੈ ਪਜਰੇ ਤੈ ਮੀਤ।
ਕਹੋ ਨਾਨਕ ਸੁਨ ਰੇ
ਮਨਾ ਔਦ ਘਟਤ ਹੈ ਨੀਤ।
ਪੰਜ ਤਤ ਕੋ ਤਨ ਰਚਿਓ,
ਰਚਿਓ ਜਾਨੋ ਚਤੁਰ ਸੁਜਾਨ।
ਜਿਹ ਤੇ ਉਪਜਿਓ ਨਾਨਕਾ ਲੀਨ ਤਾਏ ਮੈਂ ਮਾਨ। ਕਟ ਕਟ ਮੈਂ
ਹਰ ਜੂ ਵਸੈ, ਸੰਤਨ ਕਰਿਓ ਉਪਕਾਰ। ਕਹੋ ਨਾਨਕ ਤੇ ਭਜ ਮਨਾ ਭਉ ਨਹੀਂ ਉਤਰੈ। ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗ ਉਸਤਤ ਨਿੰਦਿਆ ਨਾਹੀ ਦੀਹੀ ਨਹੀਂ ਬੈਰੀ
ਮੀਤ ਸਮਾਨ।
ਕਹੋ ਨਾਨਕ ਸੁਣ ਰੇ ਮਨਾ, ਮੁਕਤ ਪਾਈ ਤੈ
ਜਾਨ।
ਭੈ ਕਾਹੂ ਕੋ ਪ੍ਰੀਤ ਨਹਿ ਭੈ ਮਾਨਸ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ
ਰਜਾਈ 'ਚ ਬਹਿ ਕੇ। ਉਹ ਲੈ ਭੈਣੇ, ਇਹ ਕੀ ਕਰੀ ਜਾਂਦੀ ਐ? ਲੈ ਭੂਆ, ਸਤਿ ਸ਼੍ਰੀ ਅਕਾਲ। ਇਹ ਕੀ ਗੱਲ ਤੁਸੀਂ ਵੀ ਹੈਂ?
ਅੱਜ ਬਾਬੇ ਨੂੰ ਮਿਲਿਆ ਤੇ ਤੜਕੀ। ਨਹੀਂ, ਬਾਬੇ ਨੂੰ ਤੜਕੇ ਮਿਲਿਆ ਅਸੀਂ ਆ ਕੇ ਪਕੌੜੇ ਖਾਈ ਜਾਂਦੀ ਹੈ ਬੈਠੀ। ਮੈਂ ਤਾਂ ਇੰਨੇ ਕਿਹੜੇ ਪਾਵੇ ਕੱਲ। ਤੁਸੀਂ ਜਾਈ ਠੀਕ ਆ, ਇੰਨੇ ਕਿਹੜੇ ਪਾਵੇ ਮਨ ਮਨ ਠੀਕ ਤੇ ਆ। ਅਜੇ ਸਭ ਤੋਂ ਪਹਿਲਾਂ ਬੈਠੀ ਸੀ। ਹਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਆ ਕੇ ਫੰਡ ਜ਼ਿਆਦੇ ਨੇ, ਬਹੁਤ ਕੁਛ ਕਰਦੀ ਹੈ ਇਹ। ਤੇਰੇ ਆਉਂਦੇ ਸਭ ਤੋਂ ਪਹਿਲਾਂ ਹੀ।
ਹੋਰ ਫਿਰ ਤੂੰ ਹੀ ਰੱਖੀ ਬੈਠੀ ਐ, ਤੂੰ ਰੱਖੀ ਬੈਠੀ ਐ ਇੰਨੇ ਉਹ। ਇਹੀ ਕੰਮ ਮੇਰਾ ਫਿਰ, ਮੈਂ ਵੀ ਬਿਜ਼ਨਸਮੈਨ।
ਹੋਰ
ਬਹਿ ਕੇ ਭਾਈ ਆ ਕੇ ਮੱਥਾ ਟੇਕ ਕੇ ਆ ਕੇ ਇੱਥੇ ਬਹਿ ਗਈਆਂ।
ਮਾਮੇ ਨੇ ਤੇਰੇ ਨੇ
ਨਾ ਆ ਮੱਥਾ ਟੇਕ ਆਏ ਤੇ ਤੁਸੀਂ ਬੈਠਣਾ ਸੀ ਰਾਤ ਦੀ। ਮੈਂ ਜਵਾਕਾਂ ਨੂੰ ਗੱਲ ਛਿੜ ਜਾਂਦੀ ਹੈ।
ਲੰਗਰ ਬਣਾ ਕੇ
ਆਉਂਦਾ ਮੈਂ ਉਧਰੋਂ ਹੀ ਤਾਂ ਆਇਆ ਗਾ ਕਮਰੇ ਚੋਂ ਨਿਕਲ ਕੇ।
ਜਾ ਚਾਹ ਲੈ ਕੇ ਆ। ਉੱਥੇ ਕਮਰੇ 'ਚ ਨੇ ਉਹ।
ਹਾਂ।
ਚਾਹ ਲੈ ਕੇ ਆਓ ਸਾਨੂੰ, ਅਸੀਂ ਚਾਹ ਪੀਣੇ, ਪੀ ਕੇ ਨਹੀਂ ਆਏ ਅਸੀਂ, ਛੇਤੀ ਆ ਗਏ। ਜਾ ਚਾਹ ਲੈ ਕੇ ਆ ਭੂਆ, ਜਾ ਚਾਹ ਚੱਕ ਲਿਆ।
ਲੈ ਭੂਆ ਨੂੰ। ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਤਾਂ ਬਹਿ ਜਾਓ।
ਲੈ ਮੇਰੇ ਕੋਲ ਤਾਂ ਹੁਣ ਨਾ ਭੱਜ ਕੇ ਚਾਹ ਭੱਜ ਕੇ ਭੂਆ ਭੂਆ ਲੈ ਕੇ ਆ।
ਨਾ ਭੂਆ ਜੀ, ਜਾਏ ਨਾ, ਜਾਏ ਨਾ, ਜਾਏ ਨਾ।
ਤੂੰ ਲਿਆ, ਤੇਰੇ ਭਾਈ ਭਰਜਾਈ ਆਈ ਨੇ। ਲੈ ਮੈਂ ਲਿਆਉਣੀ ਆ, ਬਣਾ ਲਿਆ।
ਨਾਲਾ ਪੜੇ ਲੈਣ ਬਾਗਿਆ ਹੈ।
ਭਰਾਵਾ ਹਟ ਜਾ। ਨਹੀਂ, ਬਾਅਦ ਚੱਕ ਕੇ ਲਿਆਉਣੀ ਆ।
ਮੈਂ ਜਾਂਦਾ, ਮੈਂ ਜਾਂਦਾ, ਮੈਂ ਲਿਆਉਣਾ।
ਉਹ ਤਾਂ ਆਪਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਫਿੰਗਰ ਫੁੰਗਰ ਨਹੀਂ ਲਿਆਉਂਦੀ, ਸਾਰਾ ਕੁਝ ਲਿਆਵਾਂਗੇ। Finger fry, finger fry, ਚੱਕ ਲੈ, ਚੱਕ ਲੈ।
ਭੂਆ ਜੀ, ਤੁਸੀਂ ਚਾਹ ਨਾ ਲੈ ਕੇ ਆਇਓ।
ਕਿਉਂ?
ਨਾ, ਅਸੀਂ ਪੀਣੀ ਨਹੀਂ।
ਆ ਤੋੜ ਤੇ ਆ, ਉਹਨੇ ਮੈਨੂੰ ਚੁੰਨੀ ਫੜਾ ਦੇ। ਆ ਦੇਖ। ਸਤਿ ਸ੍ਰੀ ਅਕਾਲ। ਆ ਗੋਲ ਮਿਸਤਰਾ ਕਰ ਉਹ ਦਵਾਈ ਤਾਂ ਨਹੀਂ ਦੇਖੀ, ਦਵਾਈ ਤਾਂ ਨਹੀਂ ਕਿਸੇ ਦੀ। ਆਹਾ।
ਹੋਰ ਕੋਈ ਕਰਨਾ।
ਵਧੀਆ ਬਈ, ਤੁਸੀਂ ਦੱਸੋ? ਆ ਗਈ ਆਗੇ।
ਨਾਨਕ ਸਾਜੀ ਮਾਨ ਮਰ ਮਾਇਆ ਮੈਂ ਫਗਰ
ਸਤਿ ਸ਼੍ਰੀ ਅਕਾਲ ਭੂਆ ਜੀ।
ਨਾਨਕ ਬਿਨ ਹਰ ਭਜਨਾ ਜੀਵਨ ਕੋ ਨਹੀਂ ਕਾਮ।
ਸਤਿ ਸ਼੍ਰੀ ਅਕਾਲ।
ਰਾਨੀ ਰਾਵਣ ਜੀਤਈ ਮਰ ਮਾਇਆ ਕੈ ਅੰਤ। ਕਹੋ ਨਾਨਕ ਹਰ ਭਜਨ। ਸੁਖ ਮੈਂ ਬਹੁ ਸੰਗੀ ਪਾਈ, ਦੁਖ ਮੈਂ ਸੰਗ ਨ ਕੋਈ।
ਸਤਿ ਸ਼੍ਰੀ ਅਕਾਲ।
ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ।
ਕੀ ਹਾਲ ਆ ਪੁੱਤ? ਠੀਕ ਠਾਕ ਹੋ?
ਜਨਮ ਜਨਮ ਪਰਮਤ ਫਿਰਿਓ ਮਿਲਿਓ ਜਮ ਕੋ ਤਰਾਸ।
ਬਸ ਹੁਣੀ ਆਏ ਹੋ? ਓਕੇ, ਮਿਲਦੇ ਆ ਬਾਅਦ ਵਿੱਚ।
ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੇ ਬਾਸ। ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ।
ਠੀਕ ਹੋ?
ਹਾਂਜੀ, ਕੀ ਹਾਲ ਹੈ?
ਵਧੀਆ।
ਇਹ ਧੁੰਦ ਵਿੱਚ ਭਿੱਜ ਗਈ, ਇਹ ਧੁੰਦ ਵਿੱਚ ਭਿੱਜ ਗਈ।
ਫਿੰਗਰ ਘੈਂਟ ਬਣਾਏ ਹੋਏ ਨੇ ਬਈ।
ਹੈ?
ਟੇਸਟੀ ਨੇ।
ਜਲੇਬੀਆਂ
ਬਾਪੂ ਨੇ ਗਾਣਾ ਲਾਇਆ ਸੀ, ਚਿੱਟੇ ਸੂਟ ਤੇ ਦਾਗ ਪੈ ਗਿਆ।
ਕੋਈ ਨਾ, ਬੈਠੋ, ਤੁਸੀਂ ਬੈਠੋ।
ਭਿੱਜ ਗਈ ਮੈਂ ਮਿੱਤਰਾ।
ਇਹ ਜਲੇਬੀਆਂ ਨਾਲ ਧੁੰਦੀ ਮਾਰਾਂ ਦੇ ਨੇ।
ਕੋਈ ਗੱਲ ਨਹੀਂ, ਮੈਂ ਲਿਆਉਂਗਾ ਜਲੇਬੀਆਂ ਦਾ।
ਉਹ ਬਹਿ ਜਾ, ਉਹੀ ਲੱਗ ਜਾਂਦਾ।
ਭੈਣੇ, ਤੂੰ ਤਾਂ ਖਾ ਲਾ।
ਨਾ, ਤੇਜ਼ਾਬ ਜਿਹਾ ਬਣ ਜਾਂਦਾ।
ਲਿਆਓ ਜੀ ਗਲਾਸ।
ਤੇਜ਼ਾਬ ਬਣ ਗਿਆ, ਫੜਨ ਨਾਲ ਵੀ ਬਣ ਜਾਂਦਾ।
ਆਪਾਂ ਤੁਹਾਨੂੰ ਕੋਕ ਪਿਲਾ ਦਾਂਗੇ, ਤੇਜ਼ਾਬ ਨਹੀਂ ਬਣਦਾ।
ਜੇ ਬੰਦਾ ਫੜ ਕੇ ਬੈਠਾ ਰਹੇ ਤਾਂ ਵੀ ਤੇਜ਼ਾਬ ਹੋ ਜਾਂਦਾ।
ਜਲੇਬੀਆਂ ਲਿਆਉਣਾ।
ਹੁਣ ਤੂੰ ਫੜ ਕੇ ਤੇਰਾ ਹੱਥ ਫੜੂ ਤਾਂ ਇੱਕ ਆਪਾਂ ਇਹ ਕਰਾਂਗੇ, ਦੋ ਬੋਤਲਾਂ ਤੇਜ਼ਾਬ ਦੀਆਂ ਭਰ ਕੇ ਲੈ ਕੇ ਜਾਵਾਂਗੇ ਇਹਦੇ ਤੋਂ।
ਹਾਂ,
ਤੇਜ਼ਾਬ ਦੀਆਂ ਕਿਹੜੇ ਪਾਸੇ ਤੇ ਡੋਲੇ
ਬਾਥਰੂਮ ਵਾਲੇ ਤੇ।
ਕੇਰਾ ਭਾਈ ਸੋਰਾ ਮੈਂ ਆਈ ਵੇ ਸੱਤੋਂ ਲਵੇ, ਉਹਨੇ ਪੂਰੀਆਂ ਖਵਾਤੇ, ਮੈਨੂੰ ਤਾਂ ਉਲਟੀ ਆ ਗਈ। ਇੱਥੋਂ ਚੱਲੇ ਸੰਗਰੂਰ ਵਾਗੇ, ਗੱਗੀ ਛੋਟਾ ਜਿਹਾ ਸੀ। ਚਲ ਮੈਂ ਤਾਂ ਕਹੇ ਫਿਰ ਪਿੰਡ ਵਾਗੇ। ਮੈਂ ਕਿਹਾ ਓਹੋ, ਮੇਰੇ ਤਾਂ ਸਾਰੀਆਂ ਪੂਰੀਆਂ ਮੈਂ ਕਿਹਾ ਉੱਥੇ ਲਿਕੜ ਗਏ ਸੰਗਰੂਰ। ਬੀਬੀ ਕਹਿੰਦੀ ਚੱਲ ਵਧੀਆ, ਜਵਾਕਾਂ ਖਾ ਲੈਣਗੇ।
ਕਦੇ ਹੋਰ ਖਾਓ।
ਉਹਨੇ ਆਖਿਆ ਕਿਤੇ ਝੋਲੇ 'ਚ ਪਾ ਕੇ ਲਿਆਈ ਸੀ, ਮੈਂ ਤਾਂ ਉੱਥੇ ਕੱਢਿਆ ਹੀ। ਉਲਟੀ ਮੈਂ ਵੀ ਨਹੀਂ ਆਖਿਆ, ਮੈਂ ਕਿਹਾ ਸਾਰੇ ਲਿਕੜ ਗਿਆ। ਕਹਿੰਦੀ ਚੱਲ ਵਧੀਆ, ਕਹਿੰਦੀ ਜਵਾਕ ਖਾ ਲੈਣਗੇ। ਕਹਿੰਦੀ ਬੀਬੀ ਨੂੰ ਬਾਹਰ ਆਣਾ ਤੇ ਵੀ ਜੇ ਕੋਈ ਜਾਵੇ ਉਹਨਾਂ ਨੂੰ ਚੀਜ਼ ਲੈ ਜੇ, ਚੱਲ ਹੋ ਜਾਂਦਾ।
ਕੋਈ ਖਾ ਲੋ।
ਮੈਂ ਕੱਲ ਆਈ ਸੀ, ਮੈਂ ਕਹਿੰਦੀ ਆਉਂਦੀ ਨਹੀਂ।
ਨੂਣ ਨਾ ਮਾੜਾ ਜਿਹਾ ਵੱਧ ਆ
ਇਹ ਕੱਲ ਨੂੰ ਕਹਿੰਦੇ ਬੱਸਾਂ ਬੰਦ ਨੇ।
ਹੈ ਝੂਠ ਇਹਦਾ।
ਕੱਲ ਵੀ ਤਾਂ ਬੰਦ ਸੀ, ਕੱਲ ਵੀ ਚੱਲਦੀਆਂ ਸੀ।
ਕੱਲ ਤਾਂ ਮੇਰੇ ਮੂਹਰੇ ਘਿਰੇ ਪਾਈ ਗਈ, ਕਹਿੰਦੀ ਮੈਂ ਕਿੱਥੇ ਜਾ ਸਕਦੀ
ਨਾ ਅੱਜ ਕਹਿੰਦੇ ਸੀ ਕਹਿੰਦੇ
ਕੱਲ ਬੱਸਾਂ ਬੰਦ
ਆ।
ਬੱਸਾਂ ਬੰਦ ਨੇ।
ਦੀਆਂ।
ਕੱਲ ਵੀ ਬੰਦ ਸੀ, ਕੱਲ ਨੂੰ ਵੀ ਬੰਦ ਨੇ।
ਅੱਛਾ,
ਹਾਂ,
ਹੁਣ ਜਾਣਾ ਨਹੀਂ ਹੈਗਾ ਅੱਜ ਵੀ, ਕੱਲ ਨੂੰ ਵੀ ਨਹੀਂ ਜਾਣਾ, ਪਰਸੋਂ ਨੂੰ ਜਾਈ।
ਇਹਦਾ ਤੁਰ ਕੇ ਬਾਜੂ ਇੱਥੋਂ ਦੀ। ਖੇਤਾਂ ਵਿੱਚ ਦੀ
ਪ੍ਰਾਈਵੇਟ ਚੱਲਦੀਆਂ ਨੇ, ਪ੍ਰਾਈਵੇਟ ਚੱਲਦੀਆਂ ਨੇ।
ਫੇਰ ਕਿਰਾਇਆ ਤਾਂ ਲਾਉਣਾ।
ਜੇ ਬਹੂ ਨੂੰ ਕਿਹਾ, ਉਹ ਕਹਿੰਦੀ ਸਾਡੇ ਤਾਂ ਸਾਰੇ ਬਿਮਾਰ ਹੋ ਰਹੇ ਨੇ ਦੀਦੀ।
ਕਹਿੰਦੇ ਇਸ ਤਾਂ ਬਿਮਾਰ ਹੋ ਰਹੇ ਆ।
ਹੋਰ
ਆਏ ਨਾ ਕਹਿ ਕਰ ਕਿਤੇ ਵੀ, ਮੈਂ ਤੈਨੂੰ ਕਦੋਂ ਫੋਨ ਕਰਦਾ, ਤੂੰ ਕਹਿੰਦਾ ਨਾ ਬਿਮਾਰ ਬਿਮਾਰ ਤਾਂ ਮਾੜਾ ਹੁੰਦਾ ਕਿਹਾ। ਹੋਰ ਸੱਚੀ ਲੈ।
ਚੱਲ ਠੀਕ ਠਾਕ ਆ।
ਜੇ ਬੰਦਾ
ਉਹ ਆ ਕਿਆ ਕਰ, ਮੈਂ ਤਕੜੀ ਆ ਭਾਈ, ਚਾਹੇ ਬੁਖਾਰ
ਹਾਂ
ਵਧੀਆ ਮੈਂ
ਵੀ ਚੜਿਆ ਹੋਵੇ ਕੋਈ ਚੱਕਰ ਨਹੀਂ।
ਹਾਂ, ਬਹੁਤ ਵਧੀਆ।
ਨਾਲੇ ਤੇ ਜਿਹੜਾ ਤੁਸੀਂ ਕਹੋਗੇ ਤਾਂ ਹੋਊਗਾ।
ਸਹੀ ਆ ਕਿ ਨਹੀਂ ਇਹ ਗੱਲ?
ਮੈਂ ਝੂਠ ਨਹੀਂ ਬੋਲਦੀ।
ਜਦੋਂ ਆਪਾਂ ਪਹਿਲੀ ਨੈਗੇਟਿਵ ਸੋਚਦੇ ਆ, ਉਹ ਫਿਰ ਉਹੀ ਚੀਜ਼ਾਂ ਆਈ
ਹਾਂ,
ਲਿਆ ਦੋ ਗਰਮਾ।
ਜਾਂਦੀਆਂ ਨੇ ਵੀ ਅੰਦਰੋਂ ਪੋਜ਼ਿਟਿਵ ਹੀ ਆਵੇ।
ਹੋਰ।
ਲਓ, ਗਰਮ ਗਰਮ ਫੜੋ।
ਆਹੀ ਠੀਕ।
ਪਹਿਲਾਂ ਸੂਟ ਖਰਾਬ ਹੋ ਗਿਆ।
ਲੋ, ਕੋਈ ਗੱਲ ਨਹੀਂ ਨਾ ਭੂਆ।
ਹਾਂ, ਸੂਟ ਖਰਾਬ ਕਰਤਾ ਮੇਰਾ ਪਹਿਲਾਂ।
ਇਹ ਪੋਜ਼ਿਟਿਵ ਗੱਲਾਂ ਜਿਹੜੀਆਂ ਨੇ, ਇਹ ਖਲੇ ਭੂਆ ਤੁਹਾਡੇ ਤੇ ਲਾਗੂ ਨਹੀਂ ਹੁੰਦੀਆਂ, ਸਾਰਿਆਂ ਦੀ ਲਾਗੂ ਹੁੰਦੀਆਂ ਨੇ।
ਹਾਂ, ਹੋਰ।
ਆ ਦੇਖ, ਜਦੋਂ ਦੀਦੀ ਕਾ ਦੀਪਾ ਫੋਨ ਕਰਦਾ ਨਾ, ਉਹ ਕਹਿੰਦਾ ਹੁੰਦਾ, ਮੈਂ ਕਿਹਾ ਕਿਵੇਂ ਆ ਦੀਪੇ?
ਹੋਇਆ
ਮੰਮੀ ਚੜ੍ਹਦੀ ਕਲਾ ਵਿੱਚ ਆ।
ਹਾਂ, ਚੜ੍ਹਦੀ ਕਲਾ।
ਓਏ ਕਿਆ ਕਰਦਾ।
ਬੰਦਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਫਿਰ।
ਹਾਂ,
ਹਾਂ,
ਸਾਡਾ ਇੱਕ ਨਾ ਮੈਡਮ ਆ ਗਈ, ਉਹ ਕਹਿੰਦੀ ਤੁਸੀਂ ਐਂ ਕਿਤੇ ਨਹੀਂ ਕਹਿਣਾ ਹੈਗਾ ਵੀ ਮੇਰਾ ਕੰਮ ਬਣਿਆ ਨਹੀਂ।
ਜੇ ਕਹਦੇ ਠੀਕ ਆ
ਕਹਿੰਦੀ ਬਣ ਗਿਆ, ਬਣ ਗਿਆ।
ਉਹ ਬਣੂ,
ਹਾਂ ਬਸ, ਕਹਿੰਦੀ
ਬਣ ਜੂ ਬਸ।
ਵਧੀਆ।
ਬਾਬੇ ਨਾਨਕ ਦੀ ਕਿਰਪਾ ਹੋਣੀ ਚਾਹੀਦੀ ਆ।
ਆ ਗਿਆ, ਆ ਗਿਆ ਚੜ੍ਹਦੀ ਕਲਾ ਵਾਲਾ ਦੀਪੇ।
ਕਹਿੰਦੀ ਐਂ ਕਹਿਣਾ ਗਾ।
ਲਿਆਓ,
ਮੈਂ ਤਾਂ ਧਰਤੀ ਮੂਹਰੇ ਕਰ ਲਈ ਵੀ ਇੱਥੇ ਚਲਾ ਦੇ ਪਹਿਲਾਂ।
ਲਓ ਜੀ, ਖਾਲਾ ਕਰਾਂ।
ਆਹੀ ਠੀਕ ਆ।
ਆ ਦੇਖ, ਕਹਿ ਰਿਹਾ ਨਾ ਚੜ੍ਹਦੀ ਕਲਾ।
ਮਾਮੇ ਵਾਸਤੇ ਦੁੱਧ ਦਾ ਤਾਂ ਲਿਆ ਦੇ, ਫਰੀ ਜਾਂਦਾ ਫਾਇਦਾ ਕੋਈ ਦੱਸ।
ਆਈ ਕਹਿੰਦਾ ਚੜ੍ਹਦੀ ਕਲਾ ਕਹਿੰਦਾ, ਵਧੀਆ ਹੈ।
ਬੰਦਾ ਚੜ੍ਹਦੀ ਕਲਾ 'ਚ ਹੀ ਰਹਿੰਦਾ।
ਹਾਂ,
ਲੈ ਖਾਲਾ ਭੂਆ।
ਗੱਲ ਕਰ, ਇਹਦੀ ਬਹੂ ਥੋੜਾ ਜਿਹਾ ਢਿੱਲੜ ਆ।
ਉਹ ਢਿੱਲੜਾ।
ਉਹ ਹੋ ਜੂ ਠੀਕ।
ਕਿੱਥੇ ਕਿੱਥੇ ਆ ਉਹ?
ਬੋਲਦੀ ਨਹੀਂ ਹੈਗੀ ਨਾ ਬੋਲਦੀ।
ਹੈ ਕਿੱਥੇ?
ਉਧਰ ਫਿਰਦੇ ਆ ਉਹ ਫੋਟੋ ਕਿੰਨੇ
ਸਿੰਮੂ ਹੋਰਾਂ ਲਵੇ। ਮਸਾ ਕੱਢਿਆ ਉਹਦਾ।
ਬਹੂਆਂ ਜਿਹਾ ਤਾਂ ਬਾਅਦ ਚ ਦੇਖਿਆ ਕਰ, ਉਹ ਤਾਂ ਪਹਿਲਾਂ ਪਹਿਲਾਂ ਤਾਂ ਹਰੇਕ ਨਹੀਂ ਬੋਲਦੇ ਨੇ,
ਨਹੀਂ, 1.5 ਸਾਲ ਹੋ ਗਿਆ।
ਬਾਅਦ ਚ ਹੀ ਪਤਾ ਲੱਗਦਾ ਬਹੂਆਂ ਕਹੇ ਜਿਹੇ ਹੁੰਦੇ ਨੇ।
ਹਾਂਜੀ,
ਆ 1.5 ਸਾਲ ਹੋ ਗਏ, ਬੋਲਦੀ ਨਹੀਂ ਹੈਗੀ।
ਆ ਜ਼ਮੀਨ ਬੋਲਦੀ।
ਹੁਣ ਤਾਂ ਮਾੜੀ ਜਿਹੀ ਬੋਲਣ ਲਾ ਲਿਆ ਸੀ ਨੇ, ਪਹਿਲਾਂ ਜਮੀ ਨਹੀਂ ਬੋਲਦੀ ਸੀ।
ਬਣਾ।
ਆਹ ਬਹੂਆਂ ਆਈਆਂ ਨੇ ਜਦੋਂ ਇਹ ਬੋਲਦੇ ਨਹੀਂ ਜਮੇ ਵੀ, ਆਹ ਦੇਖ ਲਓ।
ਹੁਣ ਉਮਰ ਦੇ ਹਿਸਾਬ ਨਾਲ ਕਰੂੰਗੀ।
ਬੋਲਣ ਇਹ ਤਾਂ ਬੋਲਦੇ ਨੇ।
ਹੁਣ ਕਹਿੰਦੇ ਚੁੱਪ ਨਹੀਂ ਕਰਾਈ ਜਾਂਦੀ ਇਹ,
ਤਜਰਬਾ ਹੋ ਗਿਆ ਬੋਲਣ ਦਾ ਹੁਣ।
ਹਨਾ?
ਸੁਣਾਉਣ ਵਾਲਾ ਨੀ ਪਤਾ ਲੱਗਣ ਲੱਗ ਗਿਆ।
ਗਰਮਾ ਪੁੱਤ।
ਲਓ ਜੀ,
ਇਹ ਮੈਨੂੰ ਵੀ ਲੈਣੇ ਦੇ।
ਲੈ ਦੇਖ ਲੈ, ਜਿਹੜੇ ਬੰਦੇ ਨੇ ਮੰਗ ਲਈ ਉਸੇ ਨੇ ਲਿਆ ਕੇ ਦਿੱਤੀ ਆ,
ਉਹਨੂੰ ਵੀ ਲਿਆ ਤੇਰੀ ਮਾਮੀ ਨੂੰ।
ਇੱਕ ਤਾਂ ਲੈ ਲਾ,
ਦੂਜਿਆਂ ਨੇ ਕੋਈ ਗੱਲ ਨਹੀਂ।
ਉਹ ਦੂਜੀ ਮਾਮੀ ਨੂੰ ਵੀ ਦੋ ਨੂੰ ਲਿਆ ਦੇ।
ਇੱਕ ਤਾਂ ਲੈ ਲੈ ਯਾਰ, ਉਹ ਖਾ ਲਾ।
ਇੱਕ ਗੱਲ ਹੈ, ਜਲੇਬੀ ਪਤਲੀ ਰੱਖੀ ਹੈ ਨਾ,
ਇਹ ਨਾਭੇ ਵਾਲੇ ਕਰਦੀਆਂ ਹੀ ਨੇ।
ਬਸ
ਸਵਾਦ ਨੇ ਜਲੇਬੀਆਂ ਵੀ।
ਹਨਾ ਜੀ? ਪਤਲੀਆਂ ਨੇ ਨਾ, ਵਧੀਆ ਨੇ।
ਦੀਪ ਹੋ ਰਹੀਆਂ ਨੇ, ਕਾਲੇ ਹੋ ਰਹੀਆਂ।
ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਹੋਣ ਲੱਗੀ ਬਈ।
ਕੋਈ ਨਾ ਹੋ ਜਾ, ਬਾਪਾ ਦੂਰ ਹੀ ਬੈਠੇ।
ਆਪਾਂ ਕਿਹੜਾ ਉਹਦੇ ਬੈਠੇ ਆ, ਆਪਾਂ ਕਿਹੜਾ ਨਿੱਕੇ
ਅਰਦਾਸ ਨਹੀਂ ਹੁੰਦੀ ਅਜੇ, ਅਰਦਾਸ ਨਹੀਂ ਹੁੰਦੀ ਅਜੇ ਨਾ ਹੋਈ ਨਹੀਂ।
ਮਾਰ ਕੇ ਲੁਕ ਲੁਕ ਬੈਠੇ ਨੇ।
ਕੋਈ ਚੰਗੇ ਵੀ ਕਹਿ ਦੋ, ਭੈੜੀ ਦੱਸ ਦਿਓ।
ਬੜੇ ਨਾਨਕੇ।
ਇੰਨੇ ਅਸੀਂ ਕਿੰਨੇ ਕੁ ਭੈੜੇ ਹੋ ਗਏ?
ਭਾਲੇ ਅਸੀਂ ਭਾਲੇ ਆ।
ਭਾਲੇ ਆਏ।
ਨਾਨਕੇ ਦੀਦੇ
ਜੇ ਭਾਲੇ ਉਹ ਤਾਂ ਭੈੜੇ ਹੋ ਗਏ ਸੀ ਨਾ।
ਭਾਲੇ ਭੈੜੇ ਸਾਡੇ ਨਾਨਕੇ।
ਇੰਨੇ ਭੈੜੇ ਨਹੀਂ ਹੈਗੇ ਸੀ।
ਦੇਖੋ ਭਾਬੀਆਂ ਲੁਕ ਲੁਕ ਬੈਠੀਆਂ, ਭਰਾ ਭੱਜ ਕੇ ਆ ਗਿਆ ਮੂਹਰੇ। ਸਤਿ ਸ਼੍ਰੀ ਅਕਾਲ ਬੂਆ।
ਅੱਛੀ ਗੱਲ।
ਭਾਲੀ ਦੇ ਆ ਬਈ, ਐ ਭਾਲੀ ਦੇ ਆ ਨਾਨਕੇ।
ਹਾਂ।
ਨਾਨਕੇ ਲੁਕ ਲੁਕ ਬਹਿ ਗਏ ਸੀ ਹਨਾ।
ਇਹ ਵਧੀਆ ਗੱਲ ਨਹੀਂ ਹੈਗੀ, ਇਹ ਨਾਨਕਿਆਂ ਦੀ ਵਧੀਆ ਗੱਲ ਨਹੀਂ ਹੈਗੀ।
ਹਜੇ ਪਹੁੰਚ ਹੀ ਰਹੇ ਹੋ।
ਇਹ ਰਾਤ ਦੀ ਬਿਠਾਈ ਹੋਈ ਆ ਉਰੇ।
ਪਹਿਲਾਂ ਤੇਰੇ ਕੋਲੋਂ ਤਾਂ ਡਾਕਟਰ ਉੱਥੋਂ ਆਇਆਗਾ। ਹਾਂ, ਡਾਕਟਰ ਜਿਹੜਾ ਗਾ ਉਹ ਤੇਰੇ ਕੋਲੋਂ ਆਇਆ। ਸਤਿ ਸ਼੍ਰੀ ਅਕਾਲ ਬਾਬੂ। ਹੁਣ ਇੱਥੇ ਜ਼ਰੂਰ ਆ ਇੱਕ ਵਾਰ ਦਵਾਈ ਖਾ ਕੇ ਦੇਖ। ਮੰਮੀ ਤਾਂ ਬਿਮਾਰ ਹੋਏ ਹੋ ਗਏ। ਠੀਕ ਆ ਪਹਿਲਾਂ ਚੱਲ ਫਿਰ ਘਰ।
ਆ ਜਾ ਮੇਰੇ ਕੋਲੇ ਆ ਜਾ ਤੂੰ।
ਕਿੰਨਾ ਵਧੀਆ ਲੱਗਦਾ ਹਨਾ।
ਸਾਨੂੰ ਤਾਂ ਆਇਆ ਹੋਇਆ ਬਾਅਦ ਰਾਤ ਨੂੰ ਆ ਗਏ ਮੁੜ ਕੇ।
ਹੋਰ
ਆ
ਹੋਰ ਕਿਵੇਂ ਵੀਰੂ? ਆ ਦੇਖ ਭਾਈ ਵੀਡੀਓ ਬਣਾਈ ਜਾਂਦਾ।
ਨਾ ਬੈਠ ਬੈਠ ਤੂੰ ਬੈਠ, ਸਾਰਾ ਦਿਨ ਬੈਠਣ ਤੇ ਆ।
ਇਹ ਕਿਹਦੇ ਕਿਹਦੇ ਜਵਾਕ ਨੇ ਭਾਈ? ਅੱਛਾ ਆ ਮੇਰਾ। ਅੱਛਾ, ਸਤਿ ਸ੍ਰੀ ਅਕਾਲ ਜੀ। ਅੱਛਾ ਹੋਰ
ਮੰਜਾ ਦੇ ਟੇਢਾ ਕਰਨੀ ਇਹਨੂੰ ਖੜ ਜਾ,
ਬੈਠਾ ਨਹੀਂ ਰਜਾਈ ਚ ਭਾਈ, ਥੋੜੀ ਠੰਡ ਲਾਈ ਗੱਦਾ ਕਾ ਥੱਲੇ ਗੱਦਾ ਵੱਜਿਆ ਹੋਇਆ।
ਇਹਨੂੰ ਟੇਢਾ ਕਰਦੀ ਹੈ ਮੰਜੇ ਨੂੰ ਨਾ ਚੱਕੀ।
ਕਰ ਦੋ, ਕਰ ਦੋ ਪਰਾਂ ਨੂੰ।
ਹੋਰ ਯਾਰ ਨਾਲ ਲੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਕ
ਇੱਕ ਹੋਰ ਦਿੰਦਾ ਮੈਂ ਤੁਹਾਨੂੰ, ਇੱਕ ਹੋਰ ਦਿੰਦਾ।
ਮੁੰਡਾ ਮੇਰੇ ਜਾ ਰਿਹਾ ਘੁੰਮਣ।
ਲੈ ਵੀ ਚਾਹ ਲਿਆਵਾਂ ਤੁਹਾਡੇ ਵਾਸਤੇ ਹੈਂ?
ਚਾਹ ਜੱਗ ਭਰ ਲਿਆ ਵੀਰੇ।
ਹੋਰ ਚਾਹ ਜ਼ਰੂਰੀ ਆ ਭਾਈ। ਦੇਖ ਲਓ। ਹਾਂ, ਮੈਂ ਫਤਿਹ ਦੇ ਨਾਨਕੇ ਦਾ ਸਾਨੂੰ ਪਤਾ ਹੀ ਨਹੀਂ ਭਾਈ। ਹਾਂ ਹਾਂ ਹਾਂ। ਹੋਰ ਦੱਸ ਦੀਪ, ਸਾਰਾ ਪਰਿਵਾਰ ਸਾਰਾ ਠੀਕ ਹੈ? ਚੱਲ ਭਾਈ ਵਧੀਆ ਰਹਿਣਾ ਐਨ ਵਧੀਆ।
ਆਪਾਂ ਬਾਬੇ ਨੂੰ ਮਿਲਿਆ।